ਮਾਮਲਾ ਮੌਲੀ ਜਾਗਰਾ ਤੋਂ ਹੈ, ਜਿੱਥੇ ਦੇਖ ਸਕਦੇ ਹੋ ਇੱਕ ਬੰਦਾ ਤਲਵਾਰ ਲਹਿਰਾਂਦਾ ਹੋਇਆ ਇੱਕ ਘਰ ਦੇ ਵਿੱਚ ਜਾ ਵੜਿਆ। ਖੁੱਲ੍ਹੇਆਮ ਗੁੰਡਾਗਰਦੀ ਕੀਤੀ ਗਈ, ਘਰ ਦੇ ਵਿੱਚ ਤੋੜ-ਫੋੜ ਕੀਤੀ ਗਈ। ਤਸਵੀਰਾਂ ਨੇ ਮੌਲੀ ਜਾਗਰਾ ਤੋਂ। ਆਖਿਰ ਪੂਰਾ ਵਿਵਾਦ ਕੀ ਹੈ, ਇਹ ਵੀ ਜਾਣਕਾਰੀ ਜੁਟਾਉਣ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਤੁਹਾਨੂੰ ਇੱਕ ਦੱਸ ਦਈਏ, ਪੁਲਿਸ ਦੇ ਸੰਗਿਆਨ ਦੇ ਵਿੱਚ ਜਦੋਂ ਇਹ ਮਾਮਲਾ ਆਇਆ, ਮੌਕੇ ਤੇ ਚੰਡੀਗੜ੍ਹ ਪੁਲਿਸ ਦੇ ਤਮਾਮ ਆਫੀਸਰ ਪਹੁੰਚੇ ਤੇ ਹਾਲਾਤ ਦਾ ਜਾਇਜ਼ਾ ਲਿੱਤਾ। ਜਿਹੜੀ ਮਹਿਲਾ ਜ਼ਖਮੀ ਹੋਈ ਆ, ਉਹਦਾ ਇਲਾਜ ਕਰਵਾਇਆ ਗਿਆ ਤੇ ਮਹਿਲਾ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰਤੀ ਹੈ। ਇਹ ਘਰ ਦੇਖ ਸਕਦੇ ਹੋ, ਮਕਾਨ ਨੰਬਰ 2351, ਜਿੱਥੇ ਤਲਵਾਰ ਲਹਿਰਾਂਦਾ ਹੋਇਆ ਇੱਕ ਬੰਦਾ ਦਿਖਾਈ ਦੇ ਰਿਹਾ। ਇਹ ਕੋਈ ਹੋਰ ਨਹੀਂ, ਜੋ ਇਹ ਘਰ ਦੇ ਮਾਲਕ ਨੇ, ਇਸੀ ਘਰ ਦੇ ਵਿੱਚ ਰਹਿਣ ਵਾਲੀ ਪੂਜਾ ਨਾਂ ਦੀ ਜਿਹੜੀ ਮਹਿਲਾ ਹੈ, ਉਹਦਾ ਸਕਾ ਭਾਈ ਹੈ। ਘਰੇਲੂ ਝਗੜਾ ਇੰਨਾ ਵੱਧ ਗਿਆ ਕਿ ਉਹ ਆਪਣੇ ਪਰਿਵਾਰ ਦੇ ਨਾਲ ਇੱਥੇ ਆ ਪੁੱਜਿਆ ਤੇ ਤੇਜ਼ਧਾਰ ਹਥਿਆਰ ਦਾ ਇਸਤੇਮਾਲ ਕੀਤਾ ਗਿਆ। ਦੇਖ ਸਕਦੇ ਹੋ, ਇੱਥੇ ਤਲਵਾਰ ਲਹਿਰਾਂਦਾ ਹੋਇਆ ਇਸ ਘਰ ਦੇ ਵਿੱਚ ਜਾ ਵੜਿਆ ਤੇ ਤੇਜ਼ਧਾਰ ਹਥਿਆਰਾਂ ਦਾ ਇਸਤੇਮਾਲ ਕੀਤਾ ਗਿਆ, ਜਿਸ ਦੇ ਚਲਦਿਆਂ ਇਸ ਘਰ ਦੇ ਵਿੱਚ ਰਹਿਣ ਵਾਲੀ ਮਹਿਲਾ, ਪੂਜਾ ਨਾਂ ਦੀ ਮਹਿਲਾ ਜ਼ਖਮੀ ਹੋ ਗਈ। ਤੁਰੰਤ 112 ਤੇ ਕਾਲ ਕੀਤੀ ਗਈ। ਮੌਕੇ ਤੇ ਪੁਲਿਸ ਕੰਟਰੋਲ ਰੂਮ, DSP ਤੋਂ ਇਲਾਵਾ ਕਈ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਹਾਲਾਤ ਦਾ ਜਾਇਜ਼ਾ ਲਿੱਤਾ। ਦੇਖ ਸਕਦੇ ਹੋ, ਤੋੜ-ਫੋੜ ਕੀਤੀ ਗਈ ਹੈ, ਦਰਵਾਜ਼ੇ ਤੋੜ ਦਿੱਤੇ ਗਏ, ਲੌਕ ਸਾਰੇ ਤੋੜ ਦਿੱਤੇ ਗਏ ਹੈ। ਤਸਵੀਰਾਂ ਤੁਹਾਡੇ ਸਾਹਮਣੇ ਹੈ। ਗੁੰਡਾਗਰਦੀ ਦਾ ਨੰਗਾ ਨਾਚ ਨਚਾਇਆ ਮੌਲੀ ਜਾਗਰਾ ਦੇ ਵਿੱਚ। ਦੇਖ ਸਕਦੇ ਹੋ, ਇਹ ਕੋਈ ਹੋਰ ਨਹੀਂ ਹੈ, ਸਕਾ ਭਾਈ ਹੈ ਜਿਹੜਾ ਆਪਣੀ ਭੈਣ ਦੇ ਘਰ ਜਾ ਪੁੱਜਿਆ। ਘਰੇਲੂ ਝਗੜੇ ਦੇ ਚਲਦੇ ਇਸਨੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰਤਾ। ਪੁਲਿਸ ਨੇ ਸਖਤ ਕਾਰਵਾਈ ਕਰਦੇ ਹੋਏ ਚਾਰ ਬੰਦਿਆਂ ਦੇ ਖਿਲਾਫ ਮਾਮਲਾ ਦਰਜ ਕਰ ਲਿੱਤਾ ਹੈ। ਛਾਪੇਮਾਰ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਤੇ ਦਾਅਵਾ ਕੀਤਾ ਜਾ ਰਿਹਾ ਜਲਦ ਹੀ ਇਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਏਗਾ। ਪੂਰੇ ਮਾਮਲੇ ਦੇ ਵਿੱਚ ਜਦੋਂ ਅਸੀਂ ਮੌਲੀ ਜਾਗਰਾ ਦੇ ਥਾਣਾ ਪ੍ਰਭਾਰੀ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹ ਛੁੱਟੀ ਤੇ ਸੀ ਤੇ ਚਾਰਜ ਸੀ ਜੈਪਾਲ ਸਿੰਘ ਪਾਲ। ਤੇ ਜੈਪਾਲ ਨੇ ਕਿਹਾ, ਇਸ ਪੂਰੇ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਗਈ ਹੈ, ਚਾਰ ਬੰਦਿਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ, ਜਿਹੜੇ ਇੱਕ ਵਿੱਚ ਮਹਿਲਾ ਹੈ। ਇਸ ਪੂਰੇ ਮਾਮਲੇ ਦੇ ਵਿੱਚ DSP ਦੇ ਨਾਲ ਵੀ ਗੱਲਬਾਤ ਕੀਤੀ ਅਸੀਂ ਤੇ ਉਹਨਾਂ ਨੇ ਕਿਹਾ, ਜੁਰਮ ਕੀਤਾ ਹੈ ਤਾਂ FIR ਪੱਕੀ ਹੈ, ਇਹਦੇ ਵਿੱਚ ਕੋਈ ਸਮਝੌਤਾ ਨਹੀਂ ਹੋਏਗਾ। ਮਾਮਲਾ ਦਰਜ ਕਰ ਦਿੱਤਾ ਗਿਆ ਹੈ, ਦੋਸ਼ੀਆਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਪੂਰੇ ਮਾਮਲੇ ਦੇ ਵਿੱਚ ਅਸੀਂ ਦੂਸਰੇ ਪੱਖ ਦਾ ਵੀ ਪੱਖ ਜਾਣਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਸਾਡੀ ਕਾਲ ਦਾ ਕੋਈ ਵੀ ਜਵਾਬ ਨਹੀਂ ਦਿੱਤਾ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਨੇ ਚਾਰ ਬੰਦਿਆਂ ਦੇ ਖਿਲਾਫ ਮਾਮਲਾ ਦਰਜ ਕਰ ਲਿੱਤਾ ਹੈ, ਜਿਹੜਾ ਇੱਕ ਵਿੱਚ ਮਹਿਲਾ ਵੀ ਹੈ। ਹੁਣ ਪੁਲਿਸ ਇਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਛਾਪੇਮਾਰ ਕਾਰਵਾਈ ਕਰ ਰਹੀ ਹੈ। ਤਸਵੀਰਾਂ ਤੁਹਾਡੇ ਸਾਹਮਣੇ ਹੈ, ਮੌਲੀ ਜਾਗਰਾ ਤੋਂ ਹੈ। ਸਕਾ ਭਾਈ ਆਪਣੀ ਭੈਣ ਦੇ ਘਰ ਪੁੱਜਿਆ ਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰਦਾ ਘਰੇਲੂ ਝਗੜੇ ਦੇ ਚੱਲਦਿਆਂ। ਫਿਲਹਾਲ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਖੁਲਾਸਾ ਹੋਏਗਾ ਕਿ ਆਖਿਰ ਪੁਰਾਣਾ ਵਿਵਾਦ ਕੀ ਸੀ। ਇਸ ਪੂਰੇ ਮਾਮਲੇ ਦੇ ਵਿੱਚ ਮਹਿਲਾ ਨੇ ਕੀ ਜਾਣਕਾਰੀ ਦਿੱਤੀ ਹੈ, ਤਸਵੀਰਾਂ ਤੁਹਾਡੇ ਸਾਹਮਣੇ ਹੈ। ਕੀ ਮਾਮਲਾ ਕੀ ਹੈ? ਜਿਹੜਾ ਬੰਦੇ ਕੌਣ ਹੈ ਜਿਹੜੇ ਆਏ ਆ ਤੁਹਾਡੇ?
ये जी जो आया था ना, मेरा बड़ा भाई है अशोक।
ਰੀਅਲ ਭਾਈ ਹੈ?
हाँ जी, रियल भाई है।
ਅੱਛਾ, ਹੋਇਆ ਕਿਆ ਸੀ?
वो ऐसे था, इन्होंने ना मेरी माता जी को वहाँ पे धमकाया, उसको मारा, 5 लाख रुपए का हिस्सा मांगा, तो इसके कारण वो हमें यहाँ बताने के लिए आए थे। तो हमने ऐसी कहा सुनी हुई हमारी फ़ोन पे भी, तुमने माता को क्यों मारा? निर्मला ने मेरे बेटे को गाली दी, मैंने उसके बेटे को गाली दी। इन लोगों ने मुझे धमकी दी भी तुझे तेरी हिम्मत क्या है मेरे बेटे को गाली देने की, अभी तुझे थोड़ी देर में बताते हैं। मुझे नहीं पता था निर्मला के बच्चे, निर्मला यहाँ पार्क में खड़ी होके हमला करने के लिए हमारे पास इनको भेजेगी। आके उन्होंने घर पे हमला करा, तलवारें चलाई, जो मेरे यहाँ पे लगी है तलवार हाथ पे।
ਉਸ ਵਕਤ ਘਰ 'ਚ ਕੌਣ ਕੌਣ ਸੀਗਾ?
जी, मैं थी, मेरी सिस्टर छोटी थी, मेरी माता थी जो मेरे पास आई थी, जिसको वहाँ पे धमकाया अशोक कुमार ने। और मेरे बच्चे थे जो उसने बोला मामा मत मारो मत मारो। मेरे बच्चे भी बहुत ज़्यादा से चोटें आई, जैसे कांच के जो शीशे ने मेरे बच्चे के ऊपर गिर गिर के पड़े, पर वो नहीं हटा अशोक कुमार, उसने अंदर भी मेरे ऊपर तलवार चलाई है।
ਤੇ ਹੋਰ ਕੌਣ ਕਿਸੇ ਨਾਲ ਸੀ ਉਹਨਾਂ ਦੇ?
जी, साहिल, रोहित, निर्मला।
ਨਿਰਮਲਾ।
जो उनकी वाइफ है जी।
ਮੌਕੇ ਤੇ 112 ਦੀ ਕਾਲ ਕਰੀ ਸੀ ਤੁਸੀਂ?
हाँ जी, मौके पे 112 की कॉल करी है, मेडिकल पे जब मुझे लेके गए वो लोग।
ਤੇ ਕੀ ਕਿਹਾ ਪੁਲਿਸ ਨੇ ਤੁਹਾਨੂੰ?
पुलिस ना कुछ नहीं, उन्होंने चोट देखी, वीडियो देखी, हमारे पास फुटेज है, और जो तलवार से हमला करा उनकी जो कार्रवाई जो बनती है वो देख लेंगे।
ਤੇ ਡੀਵੀਆਰ 'ਚ ਜਿਹੜੀ ਵੀਡੀਓ ਹੈ ਉਹ ਪੁਲਿਸ ਨੇ ਹੈਂਡਓਵਰ ਕੀਤੀ ਹੋਈ ਸੀ?
हाँ जी, उन्होंने ली थी। मैं चली गई थी मेडिकल कराने के लिए। जो मेरी छोटी सिस्टर है उन्होंने पीछे से मुलाजमों को वीडियो दी है। उसके बाद जब सिस्टर वहाँ मनी माजरा डिस्पेंसरी में आई थी मेरे पास, उसके बाद पीछे से अशोक के बच्चे, अशोक मेरी डीवीआर ले गया यहाँ से।
ਕੌਣ ਕੌਣ ਸੀ ਉਹਦੇ ਬੱਚੇ?
जी, साहिल था और रोहित भी था और अशोक भी था। इनको पता लग गया भी घर सुनना है, कोई भी नहीं है, भी जाके डीवीआर उठा लो। ये उठा के यहाँ से डीवीआर ले गए। मेरे बेटे ने बोला भी ये आप क्या कर रहे हो? मेरे बेटे को ने धमकाया कि चुप हो जा, नहीं मारूंगा।
ਤੁਸੀਂ ਪੁਲਿਸ ਕੰਪਲੇਂਟ, ਪੁਲਿਸ ਨੇ ਦੱਸਿਆ ਤੁਹਾਡਾ ਡੀਵੀਆਰ ਲੈ ਗਏ?
हाँ जी, बता दिया हमने पुलिस को।
ਠੀਕ ਹੈ, ਕੀ ਚਾਹੁੰਦੇ ਹੋ ਤੁਸੀਂ?
जी कुछ नहीं, मुझे इंसाफ चाहिए। वो एक तरफ से तो मेरा खून करने के लिए आया था, वो कोई मेरा कोई थप्पड़ मुक्का नहीं मारने आया, तो उसने तो आते ही मेरे ऊपर तलवारें चला दी है।
ਇਸ ਤੋਂ ਇਲਾਵਾ ਕੋਈ ਪੁਰਾਣੀ ਦੁਸ਼ਮਣੀ ਤੁਹਾਡੀ?
नहीं, कोई दुश्मनी नहीं है, सिर्फ उसने ये बोला भी तेरे तूने मेरी बेटी को गाली क्यों दी?
ਬਸ ਇੰਨੀ ਗੱਲ ਪਿੱਛੇ ਵਿਵਾਦ ਹੋਇਆ।
इतनी बात पे बस उसने मैंने ऐसे बोला अगर गाली दी तो तू मुझे गाली दे देता। कह रहा ना, उसने आते ही तलवारों से हमला कर दिया एक गाली के लिए भी, मेरी बेटी को गाली क्यों दी?
ਆਪਣੇ ਸਹਿਯੋਗੀ ਅੰਕਿਤ ਦੇ ਨਾਲ ਰਮੇਸ਼ ਕੁਮਾਰ, DAINIKMAIL, ਚੰਡੀਗੜ੍ਹ।